ਕੋਈ ਬੰਦਾ ਰੋਕ ਨਹੀਂ ਰਿਹਾ ਔਰ ਅੰਗਾਂ ਦੀ ਬੇਅਦਬੀ ਕੀਤੀ ਵੀ ਜਾ ਰਹੀ ਹੈ ਤੇ ਉਹ ਉਹ ਜਿਹੜੀ ਉਹ ਵੀਡੀਓ ਵੀ ਚੱਲ ਰਹੀ ਹੈ। ਇਹ ਉੱਥੇ ਪਹੁੰਚੇ ਨੇ, ਹਿਰਦਾ ਵਲੂੰਧਰਿਆ ਜਾਂਦਾ ਭਾਜੀ। ਸਾਨੂੰ ਇਹ ਦੱਸਿਆ ਜਾਂਦਾ ਹੈ ਕਿ ਸਾਡਾ ਫਾਦਰ ਤੇ ਮਹਾਰਾਜ ਗੁਰੂ ਗ੍ਰੰਥ ਸਾਹਿਬ ਇੱਕ ਰੂਪ, ਅਸੀਂ ਇਸ ਚੀਜ਼ ਨੂੰ ਮੰਨਦੇ ਹਾਂ ਤੇ ਉਹਨਾਂ ਦੀ ਬੇਅਦਬੀ, ਹੁਣ ਪਿਓ ਦੀ ਪੱਗ ਲੱਥ ਜਵੇ ਤੇ ਮੈਂ ਨਾ ਜਾਵਾਂ, ਇਹ ਕਦੀ ਵੀ ਨਹੀਂ ਹੁੰਦਾ। ਡੀਐਸਪੀ ਜਿਹੜੇ ਉੱਥੇ ਗਜ਼ਟਿਡ ਅਫਸਰ ਲੱਗੇ ਨੇ ਪਾਇਲ, ਉਹ ਡਾਇਰੈਕਟਲੀ ਕਾਲ ਕਰ ਰਹੇ ਨੇ ਕਿ ਤੂੰ ਇਦਾਂ ਕਰ ਯਾਰ, ਫਟਾਫਟ ਨਾ, ਵਰਡਿੰਗ ਕੀ ਸੀ ਕਿ ਤੂੰ ਇੱਕ ਸੋਸ਼ਲ ਮੀਡੀਆ ਤੇ ਇੱਕ ਅਪਲੋਡ ਕਰ ਦੇ, Facebook ਤੇ ਕਰ ਦੇ, ਆਪਣੀ ਉਹਦੇ ਤੇ ਪਾ ਦੇ ਕਿ ਮੇਰੇ ਕੋਲ ਉੱਥੇ ਗਏ ਤੋਂ ਬਾਅਦ ਗਾਹੇ ਬਗਾਹੇ ਜੇਕਰ ਕੋਈ ਗਲਤੀ ਹੋ ਗਈ, ਕੋਈ ਕੁਝ ਹੋ ਗਿਆ ਤਾਂ ਮੈਨੂੰ ਮਾਫੀ ਦਿਓ। As per the Punjab Police Act ਦੋ ਹਜ਼ਾਰ ਸੱਤ, ਤੁਸੀਂ ਕਿਸੇ ਨੂੰ ਡਾਇਰੈਕਟਲੀ ਥ੍ਰੈਟ ਨਹੀਂ ਕਰ ਸਕਦੇ, ਵਾਰਨ ਨਹੀਂ ਕਰ ਸਕਦੇ, ਮਿਸਯੂਜ਼ ਨਹੀਂ ਕਰ ਸਕਦੇ ਆਪਣੀ ਪਾਵਰ ਦਾ। ਮੈਂ ਕਹੂੰਗਾ ਕਿ ਪੁਲਿਸ ਜਿੱਤ ਗਈ ਤੇ ਹਨੀ ਸੇਠੀ ਹਾਰ ਗਿਆ। ਤੇਈ ਤਰੀਕ ਨੂੰ ਉਹਨਾਂ ਨੇ ਇਹਦੇ ਤੇ ਉਸੇ ਪਰਚੇ 'ਚ ਇੱਕ ਡੀਡੀਆਰ ਪਾ ਕੇ ਇਹਦੇ ਤੇ ਹੀ ਉਸੇ ਪਰਚੇ 'ਚ ਡੀਡੀਆਰ ਦੇਤੀ, ਪਰਚਾ ਦੇਤਾ। ਇਨਸਾਫ ਵਾਲੀ ਗੱਲ ਜਿਹੜੀ ਏ ਉਹ ਕਿਤੇ ਨਾ ਕਿਤੇ ਹੈ ਨਹੀਂ ਔਰ ਧੱਕਾ ਜਿਹੜਾ ਉਹ ਸ਼ਰੇਆਮ ਕੀਤਾ ਗਿਆ।
ਪ੍ਰਸ਼ਾਸਨ ਕਿਉਂ ਕਰ ਰਿਹਾ ਜੀ ਇਦਾਂ? ਡੀਐਸਪੀ ਸਾਹਿਬ ਕਿਉਂ ਕਰ ਰਹੇ ਨੇ? ਕੋਈ ਪ੍ਰੈਸ਼ਰ ਲੱਗ ਰਿਹਾ ਜਾਂ ਕੋਈ ਨਿੱਜੀ ਰੰਜਿਸ਼ ਲੱਗ ਰਹੀ ਹੈ? ਕਿਉਂ ਹੋ ਰਿਹਾ ਇਹ ਇਦਾਂ ਜਦੋਂ ਕਰ ਹੀ ਨਹੀਂ ਸਕਦਾ?
ਹੁਣ ਮੰਨ ਲਓ ਕਿਸੇ ਦੇ ਘਰ ਬੇਅਦਬੀ ਹੋ ਗਈ, ਅਸੀਂ ਉੱਥੇ ਜਾ ਰਹੇ ਹਾਂ ਇਕੱਠੇ ਹੋ ਕੇ, ਤਾਂ ਹੁਣ ਜੇ ਉਹਦਾ ਗੇਟ ਦੇ ਅੰਦਰ ਜਾਵਾਂਗੇ ਤਾਂ ਹੀ ਅੰਗ ਇਕੱਠੇ ਕਰਾਂਗੇ, ਤਾਂ ਤੁਸੀਂ ਉਹਦੇ ਤੇ ਕੱਲ੍ਹ ਨੂੰ ਚਾਰ ਸੌ ਬਵੰਜਾ ਲਾ ਦਿਓ ਵੀ ਤੁਸੀਂ ਟ੍ਰੈਸਪਾਸ ਕੀਤਾ। ਉਹ ਟ੍ਰੈਸਪਾਸ ਤਾਂ ਤਾਂ ਕੀਤਾ ਯਾਰ, ਸਾਨੂੰ ਤਾਂ ਉਹ ਬੰਦਾ ਜਾਣਦਾ ਵੀ ਨਹੀਂ ਸੀ, ਇਹ ਤਾਂ ਕਦੀ ਦੇਖਿਆ ਵੀ ਨਹੀਂ ਕਦੀ ਜ਼ਿੰਦਗੀ।
ਬੀਇੰਗ ਏ ਸਿੱਖ, ਕਿਸੇ ਵੀ ਸਿੱਖ ਜਦ ਕਦੇ ਵੀ ਬੇਅਦਬੀ ਨੂੰ ਦੇਖਦਾ, ਉਹ ਹਮੇਸ਼ਾ ਇੱਕ ਤਾਂ ਹਿਰਦੇ ਵਲੂੰਧਰਿਆ ਜਾਂਦਾ ਉਹਦਾ, ਤੇ ਉਹ ਉਹਨੂੰ ਰੋਕਣ ਲਈ ਜੋ ਸੰਭਵ ਹੈ ਉਹ ਕੋਸ਼ਿਸ਼ ਕਰੇ। ਵੀ ਸਾਡੇ ਜਿਹੜੇ ਉਹਨੇ ਸਮਾਜਿਕ ਭਾਵਨਾਵਾਂ ਨੂੰ ਭੜਕਾਇਆ, ਗੁਰੂ ਸਾਹਿਬ ਦੀ ਬੇਅਦਬੀ ਕਰਕੇ ਅਸੀਂ ਵਾਧਾ ਮੰਗੀਏ ਪਰਚੇ ਦੇ ਵਿੱਚ, ਉਹਨੂੰ ਸਜ਼ਾ ਦਿਵਾਉਣ ਤੱਕ ਜਾਈਏ, ਪਰ ਪ੍ਰੈਸ਼ਰਾਈਜ਼ ਕਿਸ ਗੱਲ ਦੀ ਹੈ ਵੀ ਤੂੰ ਇਹਨੂੰ ਮੁਕਾ ਦੇ।
ਵੀਡੀਓਗ੍ਰਾਫੀ ਨਾ ਹੁੰਦੀ ਤਾਂ ਉੱਥੇ ਵੱਡੇ ਆਰੋਪ ਹੋਰ ਵੀ ਲੱਗ ਸਕਦੇ ਸੀ ਹਨੀ ਸੇਠੀ।
ਬਿਲਕੁਲ, ਜੋ ਮਰਜ਼ੀ ਆਰੋਪ ਲਗਾ ਦਿਓ ਫਿਰ ਤੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਬੀਤੇ ਦਿਨੀ ਇੱਕ ਵੀਡੀਓ ਕਾਫੀ ਵਾਇਰਲ ਹੁੰਦੀ ਆ, ਜਿਸ ਵਿੱਚ ਇੱਕ ਦੋਸ਼ੀ ਵੱਲੋਂ ਗੁਟਕਾ ਸਾਹਿਬ ਦੀ ਬੇਅਦਬੀ ਕੀਤੀ ਜਾਂਦੀ ਹੈ, ਜਿਸ ਵਿੱਚ ਹਨੀ ਸੇਠੀ ਜਿਨ੍ਹਾਂ ਨੂੰ ਉੱਥੇ ਬੁਲਾਇਆ ਜਾਂਦਾ, ਉਹ ਦੋਸ਼ੀ ਨੂੰ ਫੜ ਕੇ ਪ੍ਰਸ਼ਾਸਨ ਦੇ ਹਵਾਲੇ ਕਰਦੇ ਨੇ। ਪਰ ਪਤਾ ਲੱਗ ਰਿਹਾ ਹੈ ਕਿ ਹਨੀ ਸੇਠੀ ਤੇ ਹੀ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਕੀਤੀ ਗਈ ਆ। ਕੀ ਆ ਸਾਰਾ ਮਸਲਾ? ਅੱਜ ਅਸੀਂ ਪਹੁੰਚੇ ਹਾਂ ਘੁੰਮਣ ਬ੍ਰਦਰਜ਼ ਨੇ ਐਡਵੋਕੇਟ, ਉਹਨਾਂ ਕੋਲ, ਤੇ ਹਨੀ ਸੇਠੀ ਵੀ ਇੱਥੇ ਨੇ। ਗੱਲ ਕਰਾਂਗੇ ਪਹਿਲਾਂ ਐਡਵੋਕੇਟ ਸਾਹਿਬ ਨਾਲ। ਹਾਂਜੀ, ਵਾਹਿਗੁਰੂ ਜੀ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਵੀਰ ਜੀ। ਹਾਂਜੀ,
ਕੀ ਹੈ ਜੀ ਸਾਰਾ ਮਸਲਾ? ਪਤਾ ਲੱਗ ਰਿਹਾ ਹੈ ਕਿ ਹਨੀ ਸੇਠੀ ਤੇ ਹੀ ਕੋਈ ਕਾਰਵਾਈ ਕੀਤੀ ਜਾ ਰਹੀ ਹੈ, ਕਿਸ ਤਰ੍ਹਾਂ ਦੇਖ ਰਹੇ ਹੋ ਇਸ ਸਿਸਟਮ ਨੂੰ?
ਮੈਂ ਥੋੜਾ ਜਿਹਾ ਨਾ ਇਹ ਤੋਂ ਪਹਿਲਾਂ ਮੈਂ ਜਾਣੂ ਕਰਾ ਦੇਵਾਂ, ਥੋੜਾ ਜਿਹਾ ਮੈਂ ਪੱਖ ਦੇ ਦੇ ਦਿੰਦਾ।
ਚਾਰ ਬਾਰਾਂ ਦੋ ਹਜ਼ਾਰ ਤੇਈ ਇਸੇ ਮਹੀਨੇ 'ਚ ਹਨੀ ਸੇਠੀ ਆਪਣੇ ਕੰਮ ਧੰਦੇ ਤੇ ਮੌਜੂਦ ਸੀ। ਉੱਥੇ ਇਹਨਾਂ ਨੂੰ ਕਾਲ ਆਉਂਦੀ ਏ, ਲੱਖਾ ਕੋਈ ਇਹਨਾਂ ਦਾ ਕੋਈ ਜਾਣੂ ਸੀ, ਉਹਨਾਂ ਦੀ ਕਾਲ ਆਉਂਦੀ ਹੈ ਵੀ ਲੰਡੇ ਪਿੰਡ ਜਿਹੜਾ ਦੋਰਾਹੇ ਥਾਣੇ ਦੇ ਅਧੀਨ ਪੈਂਦਾ ਹੈ, ਵੀ ਉੱਥੇ ਇੱਕ ਸਵਾ ਇੱਕ ਵਜੇ ਇਹਨਾਂ ਨੂੰ ਕਾਲ ਆਉਂਦੀ ਏ। ਇਹਨਾਂ ਦੇ ਦੱਸਣ ਮੁਤਾਬਕ ਇਹ ਕਹਿੰਦੇ ਕਿ ਘੁੰਮਣ ਸਾਹਿਬ, ਸਾਨੂੰ ਕਾਲ ਇਹ ਆਉਂਦੀ ਹੈ ਔਰ ਦੱਸਿਆ ਇਹ ਗਿਆ ਕਿ ਉੱਥੇ ਮਹਾਰਾਜ ਦੀ ਜਪਜੀ ਸਾਹਿਬ ਦੀ ਜਿਹੜੇ ਹੈਗੇ ਨੇ ਉਹਨਾਂ ਦੀ ਗੁਟਕਾ ਸਾਹਿਬ ਦੀ ਅੰਗ ਦੀ ਕਿਸੇ ਵਿਅਕਤੀ ਨੇ ਬੇਅਦਬੀ ਕੀਤੀ ਹੈ ਔਰ ਉਹ ਬੇਅਦਬੀ ਸਾਢੇ ਦਸ ਵਜੇ ਸੋਸ਼ਲ ਮੀਡੀਆ ਤੇ ਪੈ ਗਈ ਸੀ। ਉਸ ਤੋਂ ਬਾਅਦ ਲਗਾਤਾਰ ਤਿੰਨ ਘੰਟੇ ਹੋ ਗਏ ਨੇ, ਕੋਈ ਬੰਦਾ ਰੋਕ ਨਹੀਂ ਰਿਹਾ ਔਰ ਅੰਗਾਂ ਦੀ ਬੇਅਦਬੀ ਕੀਤੀ ਵੀ ਜਾ ਰਹੀ ਹੈ ਤੇ ਉਹ ਉਹ ਜਿਹੜੀ ਉਹ ਵੀਡੀਓ ਵੀ ਚੱਲ ਰਹੀ ਹੈ। ਬੀਇੰਗ ਅ ਸਿੱਖ ਕੀ ਡਿਊਟੀ ਬਣਦੀ ਸੀ? ਇੱਕ ਨੈਤਿਕ ਡਿਊਟੀ ਇਹ ਹੈ ਕਿ ਤੁਸੀਂ ਮੌਕੇ ਤੇ ਪਹੁੰਚੋਗੇ। ਇਹ ਉੱਥੇ ਪਹੁੰਚੇ ਨੇ, ਹਿਰਦਾ ਵਲੂੰਧਰਿਆ ਜਾਂਦਾ ਭਾਜੀ। ਦੇਖੋ, ਅਸੀਂ ਜੋ ਸਾਡੇ ਧਰਮ 'ਚ ਸਿਖਾਇਆ ਜਾਂਦਾ ਹੈ, ਸਾਨੂੰ ਇਹ ਦੱਸਿਆ ਜਾਂਦਾ ਹੈ ਕਿ ਸਾਡਾ ਫਾਦਰ ਤੇ ਮਹਾਰਾਜ ਗੁਰੂ ਗ੍ਰੰਥ ਸਾਹਿਬ ਇੱਕ ਰੂਪ, ਅਸੀਂ ਇਸ ਚੀਜ਼ ਨੂੰ ਮੰਨਦੇ ਹਾਂ ਤੇ ਉਹਨਾਂ ਦੀ ਬੇਅਦਬੀ, ਹੁਣ ਪਿਓ ਦੀ ਪੱਗ ਲੱਥ ਜਵੇ ਤੇ ਮੈਂ ਨਾ ਜਾਵਾਂ, ਇਹ ਕਦੀ ਵੀ ਨਹੀਂ ਹੁੰਦਾ। ਇਹ ਉੱਥੇ ਮੌਕੇ ਤੇ ਗਏ, ਭੀੜ ਇਕੱਠੀ ਹੋਈ ਹੋਈ ਏ ਔਰ ਇਹਨਾਂ ਨੇ ਸਭ ਤੋਂ ਪਹਿਲਾਂ ਨੈਤਿਕ ਜ਼ਿੰਮੇਵਾਰੀ ਇਹ ਸਾਂਭੀ ਕਿ ਫਟਾਫਟ ਜਿਹੜੇ ਅੰਗ ਖਿਲਰੇ ਸੀ ਉਹਨਾਂ ਨੂੰ ਰੁਮਾਲਾ ਸਾਹਿਬ ਦੇ ਵਿੱਚ ਬੜਾ ਬੇਅਦ ਆਪਣੇ ਅਦਬ ਤਰੀਕੇ ਦੇ ਨਾਲ ਉਹਨਾਂ ਨੂੰ ਇਕੱਠਾ ਕੀਤਾ। ਉਸ ਤੋਂ ਬਾਅਦ ਇਹਨਾਂ ਨੇ ਇਮੀਡੀਏਟਲੀ ਇਤਲਾਹ ਦੋਰਾਹਾ ਪੁਲਿਸ ਨੂੰ ਦੇਤੀ। ਇੱਕ ਸੌ ਸਤੱਤਰ ਨੰਬਰ ਪਰਚਾ ਦੋ ਸੌ ਪਚਾਨਵੇਂ ਏ ਥਾਣਾ ਦੋਰਾਹਾ ਦਰਜ ਹੁੰਦਾ ਹੈ, ਜਿਹਦੇ 'ਚ ਹਨੀ ਸੇਠੀ ਸ਼ਿਕਾਇਤ ਕਰਦਾ ਹੈ ਔਰ ਗਗਨਦੀਪ ਗੁਰਦੀਪ ਸਿੰਘ ਦੋਸ਼ੀ ਉਹਦੇ ਵਿੱਚ ਉਹਨਾਂ ਨੇ ਅਕਿਊਜ਼ ਰੱਖਿਆ ਜੀ। ਪਰਚਾ ਦਰਜ ਹੋ ਗਿਆ। ਉਦੋਂ ਬਾਅਦ ਦੋ ਚਾਰ ਦਿਨਾਂ ਬਾਅਦ ਹੀ ਹਨੀ ਸੇਠੀ ਉੱਥੇ ਮੌਜੂਦ ਸੀ ਆਪਣੇ ਕੰਮ ਤੇ ਪਾਇਲ। ਉੱਥੇ ਕੁਝ ਵਿਅਕਤੀ, ਉਹ ਮੈਂ ਵੀ ਦੇਖਿਆ ਸੋਸ਼ਲ ਮੀਡੀਆ ਤੇ, ਮੈਂ ਮੈਨੂੰ ਵੀਡੀਓ ਦੇਖੀ ਅਸੀਂ, ਸ਼ਿਵਰਾਜ ਦਾਊ ਮਾਜਰਾ ਸਾਹਿਬ ਨੇ ਦਿਖਾਈ ਮੈਨੂੰ। ਉੱਥੇ ਕੁਝ ਵਿਅਕਤੀ ਇਕੱਠੇ ਹੋ ਕੇ ਆ ਗਏ ਜੀ ਵੀ ਇਸ਼ੂ ਇਹ ਹੈ ਕਿ ਤੂੰ ਉੱਥੇ ਗਿਆ ਤੇ ਤੂੰ ਪਹਿਲਾਂ ਜਥੇਬੰਦੀ ਨੂੰ ਕਿਸੇ ਨੂੰ ਇੰਟੀਮੇਟ ਕਰਦਾ ਤੇ ਤੂੰ ਉਹਨਾਂ ਨੂੰ ਨਾਲ ਕਿਉਂ ਨਹੀਂ ਲੈ ਕੇ ਗਿਆ? ਹੁਣ ਮੈਂ ਇੱਕ ਉਦਾਹਰਨ ਦੇ ਤੌਰ ਤੇ ਗੱਲ ਕਰਦਾ ਵੀ ਮੈਂ ਰੋਡ ਤੇ ਲੰਘਿਆ ਜਾ ਰਿਹਾ, ਕੋਈ ਐਕਸੀਡੈਂਟ ਵੇਖ ਲਿਆ, ਇਹ ਤਾਂ ਫਿਰ ਉਹੀ ਗੱਲ ਹੋ ਗਈ ਵੀ ਪਹਿਲਾਂ ਪੁਲਿਸ ਨੂੰ ਇਤਲਾਹ ਕਰੋ, ਫਿਰ ਉਹ ਐਸਐਚਓ ਆਏਗਾ, ਉਦੋਂ ਤੱਕ ਉਹਦੀ ਜਾਨ ਵਿਚਾਰੇ ਦੀ ਚਲੇ ਜੇ। ਸੋ ਬੀਇੰਗ ਅ ਸਿੱਖ ਭਾਜੀ, ਡਿਊਟੀ ਤਾਂ ਇਹ ਹੁੰਦੀ ਹੈ ਕਿ ਅਸੀਂ ਮੌਕੇ ਤੇ ਪਹੁੰਚੀਏ। ਇੰਨੇ ਨੂੰ ਦੇਖੋ, ਸਾਢੇ ਦਸ ਵਜੇ ਤੇ ਪੁਲਿਸ ਨੂੰ ਆਪ ਹੀ ਐਕਸ਼ਨ ਲੈ ਲੈਣਾ ਚਾਹੀਦਾ ਸੀ ਕਿਤੇ ਨਾ ਕਿਤੋਂ। ਪੁਲਿਸ ਦੇ ਤਾਂ ਸੋਰਸਸ ਬਹੁਤ ਸਟਰੋਂਗ ਹੁੰਦੇ ਨੇ ਵੀ ਭਾਈ ਇੱਥੇ ਬੇਅਦਬੀ ਹੋ ਰਹੀ ਏ, ਤੁਸੀਂ ਫਟਾਫਟ ਪਹੁੰਚੋ। ਹੁਣ ਉਹ ਬੰਦੇ ਆਏ ਜੀ। ਉਸ ਤੋਂ ਬਾਅਦ ਸ਼ਿਵਰਾਜ ਦਾਊ ਮਾਜਰਾ ਸਾਹਿਬ ਨੇ ਮੈਨੂੰ ਦੱਸਿਆ, ਅਸੀਂ ਫਟਾਫਟ, ਮੈਂ ਕਿਹਾ ਐਡਵੋਕੇਟ ਸਾਹਿਬ ਨੂੰ ਕਿਹਾ, ਮੈਂ ਕਿਹਾ ਆਪਾਂ ਰਿਪਰੈਜ਼ੈਂਟੇਸ਼ਨ ਇਸ਼ੂ ਕਰ ਦਈਏ। ਐਸਐਸਪੀ ਨੂੰ ਇਸ਼ੂ ਕਰਤੀ ਵੀ ਇਹਦੀ ਭਾਈ ਜਾਨ ਤੇ ਮਾਲ ਦੀ ਰਾਖੀ ਕੀਤੀ ਜਾਵੇ, ਵੀ ਇਹਦੀ ਇਹਨੂੰ ਕੋਈ ਸੱਟ ਪੇਟ ਜਾਂ ਕੋਈ ਹੋਰ ਜਾਨੀ ਮਾਲੀ ਨੁਕਸਾਨ ਕਰ ਸਕਦੇ ਨੇ।
ਫੋਨ ਕਾਲ ਵੀ ਸੇਠੀ ਨੇ ਦੱਸਿਆ ਕਿ ਸਰ ਮੈਨੂੰ ਆ ਰਹੇ ਨੇ। ਭਾਜੀ, ਅਠਾਰਾਂ ਤਰੀਕ ਨੂੰ ਇੱਕ ਹਫ਼ਤਾ ਨਿਕਲ ਗਿਆ, ਕੋਈ ਐਕਸ਼ਨ ਨਹੀਂ ਹੋਇਆ। ਅਠਾਰਾਂ ਤਰੀਕ ਨੂੰ ਸੇਠੀ ਸਾਹਿਬ ਸਾਡੇ ਕੋਲ ਚੰਡੀਗੜ੍ਹ ਪਹੁੰਚ ਕੇ ਅਸੀਂ ਪਟੀਸ਼ਨ ਦਾਖਲ ਕਰਤੀ। ਉਹ ਪਟੀਸ਼ਨ ਦੇ ਵਿੱਚ ਮਾਣਯੋਗ ਹਾਈ ਕੋਰਟ ਨੇ ਸੇਮ ਡੇ ਐਕਸ਼ਨ ਲਿਆ। ਜਸਟਿਸ ਸੰਜੀਵ ਬੇਰੀ ਦੇ ਬੈਂਚ ਨੇ ਐਸਐਸਪੀ ਖੰਨਾ ਨੂੰ ਇਹ ਡਾਇਰੈਕਸ਼ਨ ਕਰਤੀ ਕਿ ਜਿਹੜੀ ਇਹਨਾਂ ਦੀ ਰਿਪਰੈਜ਼ੈਂਟੇਸ਼ਨ ਹੈ ਜਾਨ ਤੇ ਮਾਲ ਦੀ ਰਾਖੀ ਦੀ, ਜਿਹੜੀ ਇਹ ਲੈ ਕੇ ਆਏ ਨੇ, ਇਹਨਾਂ ਨੂੰ ਤੁਰੰਤ ਤੁਸੀਂ ਕਾਰਵਾਈ ਕਰੋ ਔਰ ਐਕਸਪੀਡੀਸ਼ੀਅਸਲੀ ਮੈਨਰ ਕੀ ਹੁੰਦਾ, ਜਿੰਨਾ ਜਲਦ ਹੋ ਸਕਦਾ ਓਨਾ ਜਲਦ ਕਰੋ। ਉਹ ਆਰਡਰ ਹੋ ਗਿਆ, ਉੱਨੀ ਤਰੀਕ ਨੂੰ ਆਰਡਰ ਮਿਲਦਾ ਹੈ। ਅਸੀਂ we are expecting as a counsel of High Court ਕਿ ਯਾਰ ਨਾਓ ਸੇਠੀ ਦਾ ਫੋਨ ਆਏਗਾ ਕਿ ਘੁੰਮਣ ਸਾਹਿਬ, ਕੋਈ ਬੰਦੇ ਸਾਡੇ ਕੋਲ ਆਏ ਨੇ ਤੇ ਮੇਰੀ ਜਾਨ ਤੇ ਮਾਲ ਦੇ ਉਹ ਬਿਆਨ ਮੰਗ ਰਹੇ ਨੇ। ਇੱਕੀ ਤੇ ਬਾਈ ਨੂੰ ਇਹਨੂੰ ਡੀਐਸਪੀ ਜਿਹੜੇ ਉੱਥੇ ਗਜ਼ਟਿਡ ਅਫਸਰ ਲੱਗੇ ਨੇ ਪਾਇਲ, ਉਹ ਡਾਇਰੈਕਟਲੀ ਕਾਲ ਕਰ ਰਹੇ ਨੇ ਕਿ ਤੂੰ ਐਦਾਂ ਕਰ ਯਾਰ ਫਟਾਫਟ ਨਾ, ਵਰਡਿੰਗ ਕੀ ਸੀ ਕਿ ਤੂੰ ਇੱਕ ਸੋਸ਼ਲ ਮੀਡੀਆ ਤੇ ਇੱਕ ਅਪਲੋਡ ਕਰ ਦੇ, Facebook ਤੇ ਕਰ ਦੇ, ਆਪਣੀ ਉਹਦੇ ਤੇ ਪਾ ਦੇ ਕਿ ਮੇਰੇ ਕੋਲ ਉੱਥੇ ਗਏ ਤੋਂ ਬਾਅਦ ਗਾਹੇ ਬਗਾਹੇ ਜੇਕਰ ਕੋਈ ਗਲਤੀ ਹੋ ਗਈ, ਕੋਈ ਕੁਛ ਹੋ ਗਿਆ ਤਾਂ ਮੈਨੂੰ ਮਾਫੀ ਦਿਓ। ਹੁਣ ਬੀਇੰਗ ਏ ਰਿਸਪੌਂਸੀਬਲ ਸਿਟੀਜ਼ਨ, ਇਹਨੇ ਸੇਠੀ ਨੇ ਉਹਨੂੰ ਕਿਹਾ ਕਿ ਸਰ ਸੌਰੀ, ਤੁਸੀਂ ਦੇਖੋ ਜੇ ਤਾਂ ਹੁਕਮ ਕਰਨ ਤੇ ਆ ਕੇ ਤੁਸੀਂ ਫਿਰ ਅਫਸਰ ਹੋ, ਤੁਸੀਂ ਜੋ ਮਰਜ਼ੀ ਕਰ ਸਕਦੇ ਹੋ, ਬਟ ਮੈਂ ਇਹ ਨਹੀਂ ਕਰਾਂਗਾ ਜੀ ਕਿਉਂਕਿ ਮੇਰੀ ਕੋਈ ਗਲਤੀ ਨਹੀਂ। ਹਾਂ, ਜੇਕਰ ਕੋਈ ਵੱਡਾ ਕੋਈ ਮਾਤਾ ਪਿਤਾ ਉੱਥੇ ਕੋਈ ਹਾਜ਼ਰ ਹੈ, ਮੈਂ ਨਿੱਜੀ ਤੌਰ ਤੇ ਉਹਨੂੰ ਮਿਲ ਸਕਦਾ, ਪਰ ਮੈਂ ਸੋਸ਼ਲ ਮੀਡੀਆ ਤੇ ਔਰ otherwise we sir it's not the duty of the police officer ਕਿ ਆਪਾਂ ਡਾਇਰੈਕਟਲੀ ਕਾਲ ਕਰਕੇ ਕਿਸੇ ਨੂੰ ਕਹੀਏ। ਤੁਹਾਡੇ ਕੋਲ ਪ੍ਰੋਵੀਜ਼ਨ ਹੈਗਾ, ਤੁਸੀਂ ਇਕਤਾਲੀ 'ਚ ਕਿਸੇ ਨੂੰ ਸੰਮਣ ਪਰਵਾਨਾ ਦੇ ਸਕਦੇ ਹੋ, but this is not the way ਕਿ ਤੁਸੀਂ ਅਨਨੈਸੈਸਰੀ ਕਿਸੇ ਨੂੰ ਡਾਇਰੈਕਟਲੀ ਕਾਲ ਕਰਕੇ ਵੀ ਤੁਸੀਂ ਡਿਕਟੇਟ ਕਰ ਰਹੇ ਹੋ। ਬੇਸਿਕਲੀ ਡਿਕਟੇਟ ਦਾ ਮਤਲਬ ਹੁੰਦਾ ਵੀ ਸਮਝਾ ਰਹੇ ਹੋ ਵੀ ਆਹ ਚੀਜ਼ ਕਰਦੇ, ਔਰ ਦੂਜੀ ਤਰ੍ਹਾਂ ਆਪਾਂ ਵਾਰਨਿੰਗ ਵੀ ਦੇ ਰਹੇ ਹਾਂ, ਧਮਕੀ ਵੀ ਦੇ ਰਹੇ ਹਾਂ। ਔਰ ਉਹ ਚੀਜ਼ ਕਰਦੇ ਕਰਦੇ ਇਹ ਇਹਨਾਂ ਨੇ ਦੱਸਿਆ ਕਿ ਵੀਹ ਨੂੰ ਵੀ ਹੋਇਆ, ਇੱਕੀ ਬਾਈ ਨੂੰ ਹੋਇਆ ਤੇ ਤੇਈ ਤਰੀਕ ਨੂੰ ਮੈਂ ਕਹੂੰਗਾ ਕਿ ਪੁਲਿਸ ਜਿੱਤ ਗਈ ਤੇ ਹਨੀ ਸੇਠੀ ਹਾਰ ਗਿਆ। ਤੇਈ ਤਰੀਕ ਨੂੰ ਉਹਨਾਂ ਨੇ ਇਹਦੇ ਤੇ ਉਸੇ ਪਰਚੇ 'ਚ ਇੱਕ ਡੀਡੀਆਰ ਪਾ ਕੇ ਇਹਦੇ ਤੇ ਹੀ ਉਸੇ ਪਰਚੇ 'ਚ ਡੀਡੀਆਰ ਦੇਤੀ, ਪਰਚਾ ਦੇਤਾ, ਧਾਰਾ ਚਾਰ ਸੌ ਇਕਵੰਜਾ, ਤਿੰਨ ਸੌ ਤੇਈ, ਪੰਜ ਸੌ ਛੇ, ਇੱਕ ਸੌ ਅਠਤਾਲੀ ਉਣੰਜਾ ਲਾ ਕੇ।
ਜੀ।
ਹੁਣ ਦੇਖੋ ਪੱਤਰਕਾਰ ਸਾਹਿਬ, ਇੱਥੇ ਜਿਹੜਾ ਇੱਕ ਚਿੰਤਾ ਦਾ ਵਿਸ਼ਾ ਉਹ ਇਹ ਹੈ ਕਿ ਇੱਕ ਵਿਅਕਤੀ ਯਾਰ ਜਿਹੜਾ ਸ਼ਿਕਾਇਤ ਕਰਤਾ ਸੀ, ਜਿਹੜਾ ਵਿਅਕਤੀ ਨੇ ਇਤਲਾਹ ਦਿੱਤੀ, ਮਹਾਰਾਜ ਦੇ ਅੰਗ ਜਾ ਕੇ ਇਕੱਠੇ ਕੀਤੇ, ਅੱਜ ਉਸੇ ਵਿਅਕਤੀ ਤੇ ਵਿਦਇਨ ਨਾਈਨਟੀਨ ਡੇਜ਼ ਇਹ ਸਾਰਾ ਕੁਝ ਹੋ ਜਾਂਦਾ ਹੈ ਵੀ ਉਹਦੀ ਦੁਕਾਨ ਤੇ ਵੀ ਬੰਦੇ ਆ ਗਏ, ਉਹ ਹਾਈ ਕੋਰਟ ਵੀ ਚਲੇ ਗਿਆ, ਹਾਈ ਕੋਰਟ ਨੇ ਵੀ ਉਹਦੇ ਹੱਕ 'ਚ ਆਰਡਰ ਦੇ ਦਿੱਤਾ ਜਾਨ ਤੇ ਮਾਲ ਦਾ, ਤੇ ਚਾਰ ਤੋਂ ਬਾਅਦ ਤੇਈ ਤਰੀਕ ਨੂੰ ਹਨੀ ਸੇਠੀ ਤੇ ਕਾਰਵਾਈ ਹੋ ਜਾਂਦੀ ਹੈ। ਸੋ ਹੁਣ ਅਸੀਂ ਇਸ ਚੀਜ਼ 'ਚ ਕੱਲ੍ਹ ਹੀ ਸਾਨੂੰ ਪਤਾ ਲੱਗਾ ਵੀ ਇਹ ਚੀਜ਼ ਹੋ ਚੁੱਕੀ ਹੈ। ਇਹਦਾ ਮਤਲਬ ਇਹ ਨਹੀਂ ਅਫੈਂਸ ਬੇਲੇਬਲ ਹੈ, ਮੁਚਲਕੇ ਭਰੇ ਜਾਣਗੇ।
ਪਰ ਇਨਸਾਫ ਵਾਲੀ ਗੱਲ ਜਿਹੜੀ ਏ ਉਹ ਕਿਤੇ ਨਾ ਕਿਤੇ ਹੈ ਨਹੀਂ ਔਰ ਧੱਕਾ ਜਿਹੜਾ ਉਹ ਸ਼ਰੇਆਮ ਕੀਤਾ ਗਿਆ। ਠੀਕ ਹੈ, ਅਸੀਂ ਅੱਜ ਹੀ ਇੱਕ ਰਿਪਰੈਜ਼ੈਂਟੇਸ਼ਨ ਸ਼ਿਵਰਾਜ ਦਾਊ ਮਾਜਰਾ ਜੀ ਨੇ ਹੁਣੇ ਤਿਆਰ ਕਰਕੇ ਮਾਣਯੋਗ ਸੀਐਮ, ਡੀਜੀਪੀ ਔਰ ਸਾਡਾ ਜਿਹੜਾ ਬਿਊਰੋ ਆਫ ਇਨਵੈਸਟੀਗੇਸ਼ਨ ਪੰਜਾਬ, ਜਿਹਨੂੰ ਅਸੀਂ ਡਾਇਰੈਕਟਰ ਬੋਲਦੇ ਹਾਂ, ਸੀਨੀਅਰ ਰੈਂਕ ਆਫੀਸਰ, ਉਹਨੂੰ ਅਸੀਂ ਕਿਹਾ ਕਿ ਜਿਹੜੀ ਇਨਕੁਆਇਰੀ ਇਸ ਕੇਸ ਦੀ ਉਹ ਖੰਨਾ ਪੁਲਿਸ ਤੋਂ ਅਸੀਂ ਨਹੀਂ ਕਰਵਾਉਣੀ, ਪਾਇਲ ਪੁਲਿਸ ਤੋਂ। ਇਹ ਸਾਰੀ ਮਿਸਲ ਜਿਹੜੀ ਏ ਇਹ ਬਿਊਰੋ ਆਫ ਇਨਵੈਸਟੀਗੇਸ਼ਨ ਪੰਜਾਬ ਦੇ ਵਿੱਚ ਤਬਦੀਲ ਕੀਤੀ ਜਾਵੇ ਔਰ ਉੱਥੇ ਜੋ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਏਗਾ ਉਹ ਕੀਤਾ ਜਾਏਗਾ। ਔਰ ਅਗਲੀ ਅਸੀਂ ਜਿਹੜੀ ਚੀਜ਼ ਮੰਗੀ ਏ, ਉਹ ਮੰਗ ਅਸੀਂ ਇਹ ਕੀਤੀ ਹੈ ਕਿ ਜਿਹੜੇ ਗਜ਼ਟਿਡ ਅਫਸਰ ਧੱਕੇ ਨਾਲ ਫੋਨ ਕਰਦੇ ਰਹੇ ਨੇ, ਭਾਜੀ, it's wrong as per the Punjab Police Act ਦੋ ਹਜ਼ਾਰ ਸੱਤ। ਤੁਸੀਂ ਕਿਸੇ ਨੂੰ ਡਾਇਰੈਕਟਲੀ ਥ੍ਰੈਟ ਨਹੀਂ ਕਰ ਸਕਦੇ, ਵਾਰਨ ਨਹੀਂ ਕਰ ਸਕਦੇ, ਮਿਸਯੂਜ਼ ਨਹੀਂ ਕਰ ਸਕਦੇ ਆਪਣੀ ਪਾਵਰ ਦਾ। ਉਹਨਾਂ ਤੇ ਜੋ ਬਣਦੀ ਕਾਰਵਾਈ ਹੋਏਗੀ, ਉਹਦੀ ਵੀ ਅਸੀਂ ਸ਼ਿਕਾਇਤ ਦੇ ਦਿੱਤੀ ਹੈ ਕਿ ਡਿਪਾਰਟਮੈਂਟਲ ਐਕਸ਼ਨ ਜਿਹੜਾ ਉਹਨਾਂ ਤੇ ਵੀ ਹੋਵੇ, ਕਿਉਂਕਿ ਲਾਅ ਐਂਡ ਆਰਡਰ ਉਹ ਭਾਵੇਂ ਮੈਨੂੰ ਲੱਗਦਾ ਸਾਡੇ ਮਾਨਯੋਗ ਡੀਜੀਪੀ ਨੇ, ਉਹ ਭਾਵੇਂ ਇੱਕ ਨਾਰਮਲ ਸਿਟੀਜ਼ਨ ਆ, ਭਾਵੇਂ ਲਾਇਰ ਆ, ਕੋਈ ਡਾਕਟਰ ਹੈ, ਕੋਈ ਬਿਊਰੋਕਰੇਟ ਹੈ, it's equal to all.
ਜੀ।
It's not like that we are we are not supposed to say, ਅਸੀਂ ਇਹ ਨਹੀਂ ਕਹਿ ਸਕਦੇ ਕਿ ਉਹ ਉਹਦੇ ਲਈ ਅੱਡ ਏ ਤੇ ਮੇਰੇ ਲਈ ਅੱਡ ਏ, ਨੋ। ਠੀਕ ਹੈ, ਸੋ ਉਹਦਾ ਅਸੀਂ ਐਕਸ਼ਨ ਜਿਹੜਾ ਉਹ ਕਰਤਾ ਹੈ। ਬਾਕੀ ਅਸੀਂ ਇਹਦੇ ਬਾਰੇ ਦੇਖੋ, ਹੁਣ ਤਾਂ ਹਾਈ ਕੋਰਟ ਛੁੱਟੀਆਂ ਨੇ, ਆਸ ਕਰਦੇ ਹਾਂ ਮਾਨਯੋਗ ਡੀਜੀਪੀ ਗੌਰਵ ਯਾਦਵ ਜੀ ਬੜੇ ਡੈਕੋਰੇਟਡ ਆਫੀਸਰ ਨੇ ਤੇ ਉੱਚ ਸਾਡੇ ਜਿਹੜੇ ਆਫੀਸਰਸ ਨੇ ਇਹਨਾਂ ਤੇ ਐਕਸ਼ਨ ਲੈਣਗੇ, ਨਹੀਂ ਤਾਂ ਫਿਰ ਇਨਸਾਫ ਲਈ ਅਸੀਂ ਚਾਰ ਤਰੀਕ ਨੂੰ ਹਾਈ ਕੋਰਟ ਜਾਵਾਂਗੇ। ਤੇ ਜਿਹੜਾ ਅਠਾਰਾਂ ਤਰੀਕ ਦਾ ਆਰਡਰ ਹੈ, ਜਿਹੜਾ ਹਜੇ ਤੱਕ ਪੁਲਿਸ ਨੇ ਉਹਦੀ ਪਰਵਾਹ ਹੀ ਨਹੀਂ ਕੀਤੀ ਇਹਦੀ ਜਾਨ ਤੇ ਮਾਲ ਦੀ, ਉਹਦੇ ਬਾਰੇ ਵੀ ਅਸੀਂ ਅੱਜ ਅਸੀਂ ਇੱਕ ਨੋਟਿਸ ਦੇ ਰਹੇ ਹਾਂ, ਨਹੀਂ ਤਾਂ ਫਿਰ ਕੰਟੈਂਪਟ ਆਫ ਪਟੀਸ਼ਨ ਜਿਹੜੀ ਹੈ ਉਹ ਮਾਨਯੋਗ ਹਾਈ ਕੋਰਟ 'ਚ ਦਾਖਲ ਕੀਤੀ ਜਾਏਗੀ।
ਚਾਰ ਤਰੀਕ ਤੱਕ ਛੁੱਟੀਆਂ ਨੇ ਜੀ, ਉਦੋਂ ਜੇ ਹਨੀ ਸੇਠੀ ਨੂੰ ਅਰੈਸਟ ਕੀਤਾ ਜਾਂਦਾ ਜਾਂ ਕੋਈ ਇਦਾਂ ਦੀ ਘਟਨਾ ਵਾਪਰਦੀ ਹੈ?
ਨਹੀਂ, ਇਹ ਅਫੈਂਸ ਜਿਹੜਾ ਜੀ ਇਹ ਬੇਲੇਬਲ ਹੈ ਤੇ ਜੇ ਕੋਈ ਇਦਾਂ ਦੀ ਕੋਈ ਹੋਏਗੀ ਗੱਲ, ਉਹ ਅਸੀਂ ਜ਼ਰੂਰ ਇਹਦੇ ਮੁਚਲਕੇ ਭਰਾਵਾਂਗੇ ਜੀ। ਫਿਰ ਜਦੋਂ ਹੁਣ ਧੱਕਾ ਕਰਨ ਤੇ ਆ ਹੀ ਗਏ, ਉਹ ਦੇਖੀਏ, ਦੇਖਿਆ ਜਾਏਗਾ। ਔਰ ਇਸ ਤੋਂ ਇਹ ਵੀ ਚੀਜ਼ ਨਾਲ ਹੈ ਕਿ ਜੇਕਰ ਜਾਨ ਤੇ ਮਾਲ ਦੀ ਰਾਖੀ ਲਈ ਉਹਦੇ ਕੋਈ ਖਤਰਾ ਹੁੰਦਾ ਹੈ ਇਹ ਆਰਡਰ ਤੋਂ ਬਾਅਦ, ਤਾਂ ਸਾਡਾ ਵਕੇਸ਼ਨਲ ਬੈਂਚ ਵੀ ਬੈਠਾ ਹੋਇਆ ਹੈ ਅਰਜੈਂਟ ਹੀਅਰਿੰਗਸ ਲਈ।
ਜੀ
ਸਾਨੂੰ ਲੋੜ ਪਏਗੀ, ਅਸੀਂ ਚਾਰ ਤਰੀਕ ਤੱਕ ਵੇਟ ਨਹੀਂ ਕਰਾਂਗੇ, ਅਸੀਂ ਪਹਿਲਾਂ ਹੀ ਹਾਈ ਕੋਰਟ ਦੇ ਵਿੱਚ ਪਾ ਸਕਦੇ ਹਾਂ ਜੀ, ਕੋਈ ਐਸੀ ਗੱਲ ਨਹੀਂ।
ਪ੍ਰਸ਼ਾਸਨ ਕਿਉਂ ਕਰ ਰਿਹਾ ਜੀ ਇਦਾਂ? ਡੀਐਸਪੀ ਸਾਹਿਬ ਕਿਉਂ ਕਰ ਰਹੇ ਨੇ? ਕੋਈ ਪ੍ਰੈਸ਼ਰ ਲੱਗ ਰਿਹਾ ਜਾਂ ਕੋਈ ਨਿੱਜੀ ਰੰਜਿਸ਼ ਲੱਗ ਰਹੀ ਹੈ? ਕਿਉਂ ਹੋ ਰਿਹਾ ਇਹ ਇਦਾਂ ਜਦੋਂ ਕਰ ਹੀ ਨਹੀਂ ਸਕਦਾ?
ਇਹ ਤੇ ਜੀ ਹੁਣ ਇਸ ਸਵਾਲ ਦਾ ਜਵਾਬ ਤਾਂ ਉਹੀ ਦੇ ਸਕਦੇ ਨੇ ਡੀਐਸਪੀ ਸਾਹਿਬ ਬੈਟਰ ਹਨਾ, ਕਿ ਉਹਨਾਂ ਦੇ ਹੁਣ ਇਹਦੇ ਪਿੱਛੇ ਉਹ ਪ੍ਰੈਸ਼ਰ 'ਚ ਨੇ, ਮੈਨੂੰ ਤਾਂ ਇਹੀ ਲੱਗੇਗਾ। ਔਰ ਇਹਨਾਂ ਨਾਲ ਪਰਸਨਲ ਰੰਜਿਸ਼ ਇਹਨਾਂ ਦੀ ਕਿਹੜਾ ਕੋਈ ਵੱਟ ਨਾ ਵੱਟ ਸਾਂਝੀ ਹੈ, ਕੋਈ ਕੋਈ ਬਿਜ਼ਨਸ ਸਾਂਝਾ ਨਹੀਂ। ਇਹ ਤਾਂ ਬੜੀ ਰਿਸਪੈਕਟ ਕਰਦੇ ਨੇ ਉੱਥੇ ਆਫੀਸਰਸ ਦੀ, ਇਹ ਉੱਥੇ ਮੈਂ ਲੋਕਲ ਵੀ ਦੇਖਿਆ ਸਮਾਜ ਦੇ ਬੜੇ ਕੰਮ ਕਰਦੇ ਨੇ। ਸੋ ਡੀਐਸਪੀ ਸਾਹਿਬ ਦੇ ਦੂਜੀ ਧਿਰ ਦਾ ਕੀ ਪ੍ਰੈਸ਼ਰ ਹੈ I don't know, ਜਾਂ ਕੋਈ ਪਿੱਛੇ ਕੋਈ ਵੱਡੀ ਤਾਕਤ ਬੈਠੀ ਹੈ, ਇਹ ਤਾਂ ਹੁਣ ਬੈਟਰ ਉਹੀ ਦੱਸ ਸਕਣਗੇ। ਬਾਕੀ ਲੱਗ ਜਾਏਗਾ ਜੀ ਪਤਾ ਫਿਰ ਹੁਣ ਉਹਨਾਂ ਨੂੰ ਵੀ।
ਤੇ ਕੀ ਲੱਗ ਰਿਹਾ ਜੀ, ਜੇ ਕੋਈ ਇਦਾਂ ਦੀ ਘਟਨਾ ਹੁੰਦੀ ਆ, ਬੇਅਦਬੀ ਹੁੰਦੀ ਆ, ਕੋਈ ਵੀ ਜਾਂਦਾ ਏ, ਕੋਈ ਵੀ ਉੱਥੇ ਪਹੁੰਚ ਕੇ ਉਹਦਾ ਜਿਹੜਾ ਦੋਸ਼ੀ ਆ ਉਹਨੂੰ ਫੜਦਾ ਏ, ਮੌਕੇ ਤੇ ਪ੍ਰਸ਼ਾਸਨ ਦੇ ਹਵਾਲੇ ਕਰਦਾ ਏ, ਉਹਨਾਂ ਦੇ ਮਨਾਂ 'ਚ ਡਰ ਪੈਦਾ ਕਰਨ ਲਈ ਇਹ ਕੀਤਾ ਜਾ ਰਿਹਾ ਏ? ਕਿਉਂਕਿ ਅਜਿਹੀਆਂ ਘਟਨਾਵਾਂ ਅਕਸਰ ਬੀਤਦੀਆਂ ਨੇ, ਲੋਕ ਇਕੱਠੇ ਹੁੰਦੇ ਨੇ, ਧਰਨੇ ਵੀ ਲੱਗਦੇ ਨੇ ਜੀ, ਇਹ ਡਰਾਉਣ ਦੇ ਲਈ ਹੋ ਰਿਹਾ?
ਇਹ ਹੁਣ ਮੈਂ ਤੁਹਾਨੂੰ ਇਹ ਦੱਸ ਦੱਸਦਾ ਜੀ ਕਿ ਇਸ ਕੇਸ 'ਚ ਵੈਸੇ ਤਾਂ ਇਹ ਐਗਜ਼ਾਮਪਲ ਬੜੀ ਰੋਂਗ ਫਿੱਟ ਕਰ ਰਹੇ ਨੇ। ਵੈਸੇ ਮੈਨੂੰ ਲੱਗਦਾ ਕਿ ਮੈਂ ਇਸ ਨਿਖੇਧੀ ਕਰਦਾ ਇਸ ਸੈਕਸ਼ਨ ਦੀ, ਇਹਨੂੰ ਕੰਡੈਮ ਕਰਦੇ ਹਾਂ, ਇਹ ਨਹੀਂ ਸੀ ਹੋਣਾ ਚਾਹੀਦਾ। ਰੋਂਗ ਐਗਜ਼ਾਮਪਲ ਹੈ, ਜਿਹਨੂੰ ਆਪਾਂ ਕਹਿੰਦੇ ਨਹੀਂ ਕਿ ਇਹ ਐਗਜ਼ਾਮਪਲ ਜਿਹੜੀ ਹੈ ਸਮਾਜ ਦੇ ਵਿੱਚ ਕਾਨੂੰਨ ਨੂੰ ਲਾਗੂ ਕਰਨ ਲਈ ਤੇ ਜੁਰਮ ਨੂੰ ਠੱਲ ਪਾਉਣ ਲਈ ਦਿੱਤੀਆਂ ਜਾਂਦੀਆਂ ਨੇ, ਬਟ ਇਹ ਗਲਤ ਐਗਜ਼ਾਮਪਲ ਗਈ ਹੈ। ਇਦਾਂ ਤਾਂ ਫਿਰ ਕੱਲ ਨੂੰ ਸਰ ਕੋਈ ਵੀ ਉਹਦੇ ਨੇੜੇ ਨਹੀਂ ਜਾਏਗਾ। ਹੁਣ ਕੱਲ ਨੂੰ ਸੇਠੀ ਦਾ ਕੋਈ ਭੈਣ ਭਰਾ, ਕੋਈ ਜਿਹੜਾ ਬੰਦਾ ਇਹ ਦੇਖੂਗਾ ਕਿ ਯਾਰ ਉਹਦੇ ਤੇ ਵੀ ਇਦਾਂ ਹੋ ਗਿਆ ਸੀ, ਕੱਲ ਨੂੰ ਕੌਣ ਜਾਏਗਾ? ਹੂੰ ਹੁਣ ਮੰਨ ਲਓ ਕਿਸੇ ਦੇ ਘਰ ਬੇਅਦਬੀ ਹੋ ਗਈ, ਅਸੀਂ ਉੱਥੇ ਜਾ ਰਹੇ ਹਾਂ ਇਕੱਠੇ ਹੋ ਕੇ, ਤਾਂ ਹੁਣ ਜੇ ਉਹਦਾ ਗੇਟ ਦੇ ਅੰਦਰ ਜਾਵਾਂਗੇ ਤਾਂ ਹੀ ਅੰਗ ਇਕੱਠੇ ਕਰਾਂਗੇ, ਤਾਂ ਤੁਸੀਂ ਉਹਦੇ ਤੇ ਕੱਲ ਨੂੰ ਚਾਰ ਸੌ ਬਵੰਜਾ ਲਾ ਦਿਓ ਵੀ ਤੁਸੀਂ ਟ੍ਰੈਸਪਾਸ ਕੀਤਾ। ਉਹ ਟ੍ਰੈਸਪਾਸ ਤਾਂ ਤਾਂ ਕੀਤਾ ਯਾਰ, ਸਾਨੂੰ ਤਾਂ ਉਹ ਬੰਦਾ ਜਾਣਦਾ ਵੀ ਨਹੀਂ ਸੀ, ਇਹ ਤਾਂ ਕਦੀ ਦੇਖਿਆ ਵੀ ਨਹੀਂ ਕਦੀ ਜ਼ਿੰਦਗੀ 'ਚ। ਔਰ ਸੇਠੀ ਦੀ ਇੱਕ ਚੀਜ਼ ਮੈਂ ਹੋਰ ਗੱਲ ਕਰੂੰਗਾ ਇੱਥੇ, ਹੋਰ ਕਲੈਰਿਟੀ ਕਰ ਜਾਣਾ। ਸੇਠੀ ਦਾ ਪਰਸਨਲ ਇਹਦੇ ਵਿੱਚ ਬੈਨੀਫਿਟ ਕੀ ਹੈ? ਨਿੱਜੀ ਜਿਹਨੂੰ ਕਹਿੰਦੇ ਆ ਕਿ ਨਿੱਜੀ ਫਾਇਦਾ ਕੀ ਸੀਗਾ? ਜਾਂ ਤਾਂ ਸੇਠੀ ਦੇ ਕਿਸੇ ਰਿਸ਼ਤੇਦਾਰ ਨੂੰ ਉਹਨੇ ਸੱਟ ਮਾਰੀ ਹੁੰਦੀ, ਕੀ ਪਰਸਨਲ ਹੈ ਯਾਰ? ਮਹਾਰਾਜ ਨੇ ਸਾਡੇ, ਅਸੀਂ ਸਾਰੇ ਧਰਮਾਂ ਦੀ ਅਸੀਂ ਰਿਸਪੈਕਟ ਕਰਦੇ ਹਾਂ। ਸਾਨੂੰ ਕਿਤੇ ਵੀ ਹਨਾ, ਸਾਡੇ ਮੁਸਲਿਮ ਭਰਾ ਨੇ, ਹਿੰਦੂ ਨੇ, ਕ੍ਰਿਸਚੀਅਨਸ ਨੇ, ਇੱਥੇ ਸਿੱਖ ਸਮਾਜ ਹੈ, ਬਹੁਤ ਸੋਹਣੇ ਤਰੀਕੇ ਨਾਲ ਭਾਜੀ ਸਾਡਾ ਇੱਕ ਮੈਸੇਜ ਇਹ ਹੈ, ਸਾਡੇ ਕਾਨੂੰਨ 'ਚ ਦੱਸਿਆ ਜਾਂਦਾ ਕਿ ਅਸੀਂ ਧਰਮਾਂ ਦੀ ਰਿਸਪੈਕਟ ਕਰਨੀ ਹੈ। ਸੋ ਇੱਥੇ ਆ ਕੇ ਇੱਕ ਇਹ ਚੀਜ਼ ਕਹਿ ਸਕਦੇ ਹਾਂ ਕਿ ਇਹ ਹੁਣ ਉਹ ਉਹਨਾਂ ਨੂੰ ਪਤਾ ਹੈ ਕਿ ਇਹ ਪਰਚਾ ਕਰਨ ਦੇ ਪਿੱਛੇ ਕੀ ਕਾਰਨ ਨੇ। ਇਸੇ ਚੀਜ਼ ਦੀ ਅਸੀਂ ਹੁਣ ਜਾਂਚ ਜਿਹੜੀ ਹੈ ਉੱਚ ਅਫਸਰਾਂ ਤੋਂ ਕਰਾਵਾਂਗੇ ਜੀ।
ਜਿਹੜੇ ਸਿੱਖ ਜਥੇਬੰਦੀਆਂ ਦੇ ਆਗੂ ਨੇ ਜੀ, ਜਿਹੜੇ ਵਿਰੋਧ ਕਰ ਰਹੇ ਨੇ, ਉਹ ਕਹਿ ਰਹੇ ਨੇ ਕਿ ਗਲਤ ਕੀਤਾ ਹਨੀ ਸੇਠੀ ਨੇ। ਕਿਸ ਤਰ੍ਹਾਂ ਦੇਖਦੇ ਹੋ ਤੁਸੀਂ, ਕਿਉਂ ਗਲਤ ਕੀਤਾ? ਕਿਤੇ ਨਾ ਕਿਤੇ ਇਹ ਹਉਮੈ ਤਾਂ ਨਹੀਂ ਕਿ ਸੋਸ਼ਲ ਮੀਡੀਆ ਤੇ ਹਨੀ ਸੇਠੀ ਵਾਇਰਲ ਹੋ ਗਿਆ, ਹਨੀ ਸੇਠੀ ਮਸ਼ਹੂਰ ਹੋ ਰਿਹਾ ਏ, ਸਾਡਾ ਨਾਮ ਨਹੀਂ ਮੂਹਰੇ ਆ ਰਿਹਾ, ਇਸ ਕਰਕੇ ਤਾਂ ਨਹੀਂ ਹੋ ਰਿਹਾ ਇਹ?
ਨਹੀਂ, ਇਹ ਤੁਹਾਡੀ ਗੱਲ ਬਿਲਕੁਲ ਠੀਕ ਹੈ। ਪਹਿਲੀ ਗੱਲ ਤਾਂ ਆਪਾਂ ਇਹ ਸਮਝੀਏ, ਬੀਇੰਗ ਏ ਸਿੱਖ, ਕਿਸੇ ਵੀ ਸਿੱਖ ਜਦ ਕਦੇ ਵੀ ਬੇਅਦਬੀ ਨੂੰ ਦੇਖਦਾ, ਉਹ ਹਮੇਸ਼ਾ ਇੱਕ ਤਾਂ ਹਿਰਦੇ ਵਲੂੰਧਰਿਆ ਜਾਂਦਾ ਉਹਦਾ, ਤੇ ਉਹ ਉਹਨੂੰ ਰੋਕਣ ਲਈ ਜੋ ਸੰਭਵ ਹੈ ਉਹ ਕੋਸ਼ਿਸ਼ ਕਰੇਗਾ। ਕੋਈ ਇੱਕ ਸਰਟੀਫਾਈਡ ਸਿੱਖ ਨਹੀਂ ਹੈ ਵੀ ਉਹੀ ਜਾ ਕੇ ਰੋਕ ਸਕਦਾ। Being a Sikh, being a innocent person, ਹਰ ਸਿੱਖ ਦੀ ਡਿਊਟੀ ਹੈ ਇਹ ਕਿ ਹਮੇਸ਼ਾ ਬੇਅਦਬੀ ਨੂੰ ਰੋਕਣ ਲਈ ਜੋ ਵੀ ਬਣਦੀ ਕਾਰਵਾਈ ਉਹ ਕਰਨੀ ਜ਼ਰੂਰੀ ਹੈ। ਤੇ ਜਿਹੜੀ ਹੁਣ ਇਹਦੇ ਕੇਸ ਦਿਖਦਾ ਆ ਕਿ ਫਸਟਲੀ ਜਿਹੜੇ ਲੋਕ ਦੋਸ਼ੀ ਦੇ ਨਾਲ ਖੜੇ ਨੇ ਵੀ ਹਾਂ ਉਹਦੇ ਨਾਲ ਇਹ ਗਲਤ ਵਤੀਰਾ ਹੋਇਆ, ਪਹਿਲਾਂ ਤਾਂ ਇਹ ਦੇਖੋ ਵੀ ਉਹਨੇ ਕੀਤਾ ਕੀ ਹੈ।
ਇੱਕ ਪਾਸੇ ਅਸੀਂ ਇਹ ਸੋਚਦੇ ਸੀ ਦੋ ਸੌ ਪਚਾਨਵੇਂ ਦਾ ਪਰਚਾ ਹੋ ਗਿਆ, ਅਸੀਂ ਇਹ ਵਾਧਾ ਸੋਚਦੇ ਸੀ ਇੱਕ ਸੌ ਤਰਵੰਜਾ ਏ ਦਾ, ਵੀ ਸਾਡੇ ਜਿਹੜੇ ਉਹਨੇ ਸਮਾਜਿਕ ਭਾਵਨਾਵਾਂ ਨੂੰ ਭੜਕਾਇਆ, ਗੁਰੂ ਸਾਹਿਬ ਦੀ ਬੇਅਦਬੀ ਕਰਕੇ, ਅਸੀਂ ਵਾਧਾ ਮੰਗੀਏ ਪਰਚੇ ਦੇ ਵਿੱਚ, ਉਹਨੂੰ ਸਜ਼ਾ ਦਿਵਾਉਣ ਤੱਕ ਜਾਈਏ। ਪਰ ਪ੍ਰੈਸ਼ਰਾਈਜ਼ ਕਿਸ ਗੱਲ ਦੀ ਆ? ਵੀ ਤੂੰ ਇਹਨੂੰ ਮੁਕਾ ਦੇ, ਤੂੰ ਇਹਨੂੰ ਕੰਪਰੋਮਾਈਜ਼ ਕਰ ਦੇ। ਤੇ ਇਹ ਕੰਟੀਨਿਊ ਸੀਰੀਜ਼ ਚੱਲ ਰਹੀ ਹੈ। ਇਹ ਨਹੀਂ ਹੈਗਾ ਵੀ ਚਾਰ ਤਰੀਕ ਤੋਂ ਬਾਅਦ ਉਹ ਚੀਜ਼ ਰੁਕ ਗਈ। ਨੌ ਦਸ ਤਰੀਕ ਨੂੰ ਫੋਨ ਆਉਂਦੇ ਨੇ, ਬਾਈ ਤਰੀਕ ਨੂੰ ਉਹ ਮੁੰਡੇ ਨੂੰ ਬਾਜ਼ਾਰ ਦੇ ਵਿੱਚ ਕੁੱਟਿਆ ਜਾਂਦਾ ਜਿਸ ਨੇ ਵੀਡੀਓ ਬਣਾਈ ਸੀ। ਉਸ ਤੇ ਪੰਜਾਬ ਪੁਲਿਸ ਬਿਲਕੁਲ ਚੁੱਪ ਹੈ। ਉਹਦਾ ਕੀ ਕਾਰਨ ਹੈ? ਕੀ ਬੇਅਦਬੀਆਂ ਇਸ ਢੰਗ ਨਾਲ ਰੁਕਣਗੀਆਂ ਕਿ ਹੋਰ ਉਹਨਾਂ ਨੂੰ ਸ਼ਹਿ ਮਿਲੇਗੀ? ਸਮਾਜ ਦੇ ਵਿੱਚ ਜਦ ਵੀ ਇੱਕ ਪਰਚਾ ਪੁਲਿਸ ਕੱਟਦੀ ਆ ਤਾਂ ਉਹਦਾ ਬਹੁਤ ਡੂੰਘਾ ਅਸਰ ਜਾਂਦਾ ਹਮੇਸ਼ਾ। ਇਹ ਪਰਚੇ ਦੇ ਵਿੱਚ ਕੀ ਅਸਰ ਪਾ ਰਹੇ ਸੁਸਾਇਟੀ ਤੇ, ਉਹ ਦੇਖਣ ਦੀ ਲੋੜ ਹੈ।
ਜੇ ਵੀਡੀਓਗ੍ਰਾਫੀ ਨਾ ਹੁੰਦੀ ਤਾਂ ਉੱਥੇ ਵੱਡੇ ਆਰੋਪ ਹੋਰ ਵੀ ਲੱਗ ਸਕਦੇ ਸੀ ਹਨੀ ਸੇਠੀ ਤੇ।
ਬਿਲਕੁਲ, ਜੋ ਮਰਜ਼ੀ ਆਰੋਪ ਲਗਾ ਦਿਓ ਫਿਰ ਤੇ, ਪਰ ਗੱਲ ਇਹ ਹੈ ਪੁਲਿਸ ਦੀ ਕਾਰਵਾਈ ਹਮੇਸ਼ਾ ਨਿਊਟਰਲ ਹੋਣੀ ਚਾਹੀਦੀ ਹੈ ਕਿ ਹਮੇਸ਼ਾ ਦੋਸ਼ੀਆਂ ਨੂੰ ਸਜ਼ਾ ਮਿਲੇ। ਇਹ ਤਾਂ ਹੁਣ ਕੰਪਲੇਨੈਂਟਾਂ ਨੂੰ ਸਜ਼ਾ ਦਿਵਾਉਣ ਲੱਗ ਗਈ ਤੇ ਉਹ ਉਹਦਾ ਉਹਦਾ ਹੁਣ ਕੇਸ ਖੜੇਗਾ ਕਿੱਥੇ? ਉਹ ਕੀ ਆਪਣੇ ਐਂਡ ਤੱਕ ਪਹੁੰਚ ਪਹੁੰਚ ਸਕੇਗਾ ਉਸ ਚੀਜ਼ ਕਾਰਨ ਜਿਹੜਾ ਪੁਲਿਸ ਨੇ ਕਾਰਵਾਈ ਕੀਤੀ ਹੈ? ਤੇ ਪਰ ਅਸੀਂ ਇਹ ਚਾਹੁੰਦੇ ਆ ਇਹਦੀ ਬਿਊਰੋ ਆਫ ਇਨਵੈਸਟੀਗੇਸ਼ਨ ਇਨਵੈਸਟੀਗੇਸ਼ਨ ਕਰੇ ਤੇ ਜੋ ਵੀ ਇਹਦਾ ਕਨਕਲੂਜਨ ਹੈ ਅਸੀਂ ਉਹਨੂੰ ਉੱਥੇ ਤੱਕ ਲੈ ਕੇ ਜਾਵਾਂਗੇ।
ਜੀ ਜੀ, ਧੰਨਵਾਦ।
ਇੱਕ ਮੈਂ ਚੀਜ਼ ਤੁਹਾਨੂੰ ਦੱਸਦਾ ਜਾਣ ਵੇਲੇ, ਤੁਹਾਨੂੰ ਵੀ ਜ਼ਰੂਰੀ ਹੈ, ਪੁਲਿਸ is right, ਇੱਕ ਨਿਊਟਰਲ ਪਾਵਰ ਹੈ, ਧਿਰ ਨਹੀਂ ਬਣ ਸਕਦੀ। ਇਸ ਕੇਸ 'ਚ ਪੁਲਿਸ ਦਾ ਇੱਕ ਗਜ਼ਟਿਡ ਅਫਸਰ ਧਿਰ ਬਣ ਗਿਆ ਕਿ ਤੂੰ ਸਮਝੌਤਾ ਕਰ ਲੈ, ਤੂੰ ਆਹ ਵੀਡੀਓ ਪਾ ਦੇ, ਆਹ ਕਰ ਦੇ। Sir, it's wrong. ਜੇ ਮੈਂ ਗਲਤ ਹਾਂ, ਤੁਸੀਂ ਮੇਰੇ ਤੇ ਕਾਰਵਾਈ ਕਰ ਸਕਦੇ ਹੋ, ਮੈਨੂੰ ਨੋਟਿਸ ਦੇ ਸਕਦੇ ਸੀ, ਮੈਂ ਉਹਨੂੰ ਚੈਲੰਜ ਕਰ ਸਕਦਾ ਸੀ। ਪਰ ਤੁਸੀਂ ਧੱਕੇ ਨਾਲ, ਫੋਰਸੀਬਲੀ, ਜਿਹਨੂੰ ਇੱਕ ਵਰਡ ਅਸੀਂ ਕਹਿੰਦੇ ਆ ਕਿ ਧੱਕੇ ਨਾਲ, ਤੁਸੀਂ ਇਹਦਾ ਮਤਲਬ ਧਿਰ ਬਣ ਗਏ ਨਾ, ਫਿਰ ਤੁਸੀਂ ਦੂਜਾ ਪੱਖ ਪੂਰਨ ਲੱਗ ਗਏ। ਸੋ ਇਹ ਜਿਹੜਾ ਕਿਤੇ ਨਾ ਕਿਤੇ ਇਹ it's like a clearly it depicts that his role is very fishy, ਧੁੰਦਲਾ ਹੈਗਾ। ਸੋ ਅਸੀਂ ਦੇਖਦੇ ਹਾਂ, let it be, ਜੋ ਹੋਏਗਾ ਇਨਸਾਫ ਲਈ ਕਰਵਾਵਾਂਗੇ ਜੀ, ਕੋਈ ਗੱਲ ਨਹੀਂ। ਹਾਂਜੀ,
ਧੰਨਵਾਦ ਜੀ। ਹਾਂਜੀ, ਇਹ ਸਨ ਘੁੰਮਣ ਬ੍ਰਦਰਜ਼ ਐਡਵੋਕੇਟ, ਜਿਨ੍ਹਾਂ ਨੇ ਕਿਹਾ ਕਿ ਹਨੀ ਸੇਠੀ ਨੂੰ ਇਨਸਾਫ ਦਿਵਾਵਾਂਗੇ, ਜਿਹੜਾ ਇਹ ਮਸਲਾ ਹੈ ਇਹਦੀ ਜਿਹੜੀ ਉੱਚ ਪੱਧਰੀ ਜਾਂਚ ਕਰਵਾਵਾਂਗੇ। ਸੋ ਹਨੀ ਸੇਠੀ ਇਸ ਬਾਰੇ ਕੀ ਕਹਿੰਦੇ ਨੇ ਉਹ ਵੀ ਤੁਹਾਨੂੰ ਜ਼ਰੂਰ ਸੁਣਵਾਵਾਂਗੇ। ਤੁਸੀਂ ਬਣੇ ਰਹੋ punjabi lok channel ਦੇ ਨਾਲ।